ਜਿਵੇਂ ਤੁਹਾਨੂੰ ਪਤਾ ਹੈ ਕਿ ਬਰਸਾਤਾਂ ਜਿਹੜੀਆਂ ਇਸ ਵਾਰ ਬਹੁਤ ਜ਼ਿਆਦਾ ਹੋਈਆਂ ਸੀਗੀਆਂ, ਉਹਦੇ ਕਰਕੇ ਜਿਹੜਾ ਇਹ ਸਾਡਾ ਮੇਨ ਰੋਡ ਹੈ, ਅਹ ਰੋਪੜ ਤੋਂ ਨੰਗਲ ਰੋਡ ਸਾਡਾ, ਇਹਦੇ ਵਿੱਚ ਕੀਰਤਪੁਰ ਸਾਹਿਬ ਤੋਂ ਨੰਗਲ ਤੱਕ ਬਹੁਤ ਜਗ੍ਹਾ ਪੈਚ ਪੈ ਗਏ ਸੀਗੇ, ਕਿਉਂਕਿ ਢਾਈ ਸਾਲ ਪਹਿਲਾਂ ਜਿਹੜਾ ਟੋਲ ਪਲਾਜ਼ਾ ਸੀਗਾ ਉਹ ਸਰਕਾਰ ਨੇ ਚੁਕਵਾ ਕੇ ਇਸ ਇਲਾਕੇ ਨੂੰ ਬਹੁਤ ਵੱਡੀ ਇੱਕ ਸੌਗਾਤ ਦਿੱਤੀ ਸੀਗੀ। ਸਾਡੇ ਏਰੀਆ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਟਰਾਂਸਪੋਰਟ ਦੇ ਧੰਦੇ ਨਾਲ ਜੁੜੇ ਹੋਏ ਨੇ ਤੇ ਉਹ ਜਿਹੜਾ ਟੋਲ ਪਲਾਜ਼ਾ ਸੀਗਾ, ਸਾਡੇ ਲੋਕਾਂ ਦੀ ਇੱਥੇ ਬਹੁਤ ਵੱਡੇ ਪੱਧਰ ਤੇ ਲੁੱਟ ਹੋ ਰਹੀ ਸੀਗੀ। ਆਪਣਾ ਸਮਾਂ ਜਿਹੜਾ ਹੈਗਾ ਉਸ ਤੋਂ ਬਾਅਦ ਵੀ ਉਹ ਚੱਲ ਰਿਹਾ ਸੀਗਾ। ਅਹ ਅਨੰਦਪੁਰ ਸਾਹਿਬ ਨੂੰ ਲੋਕ ਆਉਣ ਵਾਲੇ, ਮਾਤਾ ਨੈਣਾ ਦੇਵੀ ਜਾਣ ਵਾਲੇ ਲੋਕਾਂ ਨੂੰ ਵੀ ਇੱਕ ਜਜ਼ੀਆ ਟੈਕਸ ਦੇ ਰੂਪ 'ਚ ਲੱਗਿਆ ਹੋਇਆ ਸੀ, ਜਿਹਨੂੰ ਮਾਨ ਸਰਕਾਰ ਨੇ ਅੱਜ ਤੋਂ ਢਾਈ ਸਾਲ ਪਹਿਲਾਂ ਜਿਹੜਾ ਹੈਗਾ ਟੋਲ ਪਲਾਜ਼ਾ ਚੱਕਤਾ ਸੀਗਾ। ਤੇ ਇਸ ਵਾਰ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ, ਰਿਕਾਰਡ ਤੋਂ ਜਿਹੜਾ ਬਰਸਾਤਾਂ ਹੋਣ ਦੇ ਕਾਰਨ ਪੰਜਾਬ ਦੇ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਏ ਤੇ ਉਸੇ ਵਿਚਕਾਰ ਇਹ ਸਾਡਾ ਜਿਹੜਾ ਰੋਪੜ ਤੋਂ ਨੰਗਲ ਰੋਡ ਹੈ, ਇਹਦੇ 'ਚ ਬਹੁਤ ਸਾਰੇ ਜਿਹੜੇ ਪੈਚ ਪੈ ਗਏ ਸੀਗੇ ਔਰ ਜਿਵੇਂ ਬਰਸਾਤਾਂ ਬੰਦ ਹੋਈਆਂ ਨੇ ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਹੈ ਮੰਤਰੀ ਸਾਹਿਬ ਦੇ ਪਹਿਲ ਦੇ ਆਧਾਰ ਤੇ ਕਰਵਾਇਆ। ਦੋ ਤਿੰਨ ਦਿਨ ਪਹਿਲਾਂ ਵੀ ਜਿਹੜਾ ਕੰਮ ਸ਼ੁਰੂ ਹੋਇਆ ਸੀ, ਪਰ ਫਿਰ ਬਰਸਾਤਾਂ ਹੋ ਗਈਆਂ, ਉਸ ਕਰਕੇ ਫਿਰ ਦੋ ਦਿਨ ਬ੍ਰੇਕ ਲੱਗੀ ਸੀਗੀ, ਪਰ ਹੁਣ ਲਗਾਤਾਰ ਜਿਹੜਾ ਨਿਰਵਿਘਨ ਜਿਹੜਾ ਇਹ ਕੰਮ ਚੱਲ ਰਿਹਾ। ਔਰ ਜਿਹੜੇ ਵੱ- ਵੱਡੇ ਪੈਚ ਪਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਸਾਹਮਣੇ ਇੱਕ ਬਹੁਤ ਵੱਡਾ ਜਿਹੜਾ ਪੈਚ ਹੈ, ਤਕਰੀਬਨ ਦੋ ਸੌ ਫੁੱਟ ਲੰਮਾ ਜਿਹੜਾ ਇਹ ਰੋਡ ਦੇ ਵੱਡੇ ਵੱਡੇ ਟੋਏ ਪੈ ਗਏ ਸੀਗੇ, ਅੱਜ ਉਹਨੂੰ ਪਹਿਲ ਦੇ ਆਧਾਰ ਤੇ ਉਹਨੂੰ ਕਰਵਾਇਆ ਗਿਆ। ਵੱਡਾ ਬਹੁਤ ਵੱਡਾ ਟੋਆ ਪਿਆ ਹੋਇਆ। ਇਸੇ ਤਰ੍ਹਾਂ ਨੰਗਲ ਤੱਕ ਜਿੰਨੇ ਵੀ ਪੈਚ ਨੇ ਸਾਰੇ ਜਿਹੜੇ ਹੈਗੇ ਆ ਪਹਿਲ ਦੇ ਆਧਾਰ ਤੇ ਉਹ ਜਲਦੀ ਪੂਰੇ ਕੀਤੇ ਜਾਣਗੇ। ਮੈਨੂਅਲ ਕੰਮ ਚੱਲ ਰਿਹਾ ਔਰ ਜਿੱਥੇ ਜ਼ਰੂਰਤ ਪਊਗੀ ਉੱਥੇ ਪੇਪਰ ਦਾ ਵੀ ਜਿਹੜੇ ਹੈਗੇ ਇਹ ਪੈਚ ਲਵਾਏ ਜਾਣਗੇ, ਤਾਂ ਜੋ ਜਿਹੜੇ ਲੱਖਾਂ ਲੋਕ ਇੱਥੋਂ ਨਿਕਲਦੇ ਨੇ ਰੋਜ਼, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਹੈਗੀ ਆ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਵਾਹਨ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ, ਉਹਦੇ ਲਈ ਜਿਹੜਾ ਹੈਗਾ ਲੱਗੇ ਹੋਏ ਆ। ਉਮੀਦ ਹੈ ਕਿ ਦੋ ਚਾਰ ਦਿਨ ਦੇ ਵਿੱਚ ਹੀ ਜਿਹੜਾ ਸਾਰਾ ਰੋਡ ਹੈ ਬਿਲਕੁਲ ਮਲਾਈ ਵਰਗਾ ਹੋ ਜਾਊਗਾ, ਜੋ, ਜੋ ਲੋਕ ਨੇ ਇੱਥੇ ਬੜੇ ਆਰਾਮ ਦੇ ਨਾਲ ਆਪਣਾ ਜਿਹੜਾ ਸਫ਼ਰ ਉਹ ਕਰ ਪਾਉਣਗੇ। ਉਸ ਤੌਰ ਤੇ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪ ਨਿੱਜੀ ਤੌਰ ਤੇ ਇਸ ਕੰਮ ਦੇ ਉੱਪਰ ਨਿਗਾਹ ਰੱਖ ਰਹੇ ਨੇ ਔਰ ਉਹਨਾਂ ਨੇ ਅੱਜ ਸਵੇਰੇ ਵੀ ਜਿਹੜਾ ਮਹਿਕਮੇ ਨੂੰ, ਠੇਕੇਦਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਤਾੜਨਾ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਕੰਮ ਹੈ ਉਹ ਪੂਰਾ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਤੁਹਾਨੂੰ ਪਤਾ ਕਿ ਪੰਜਾਬ ਵਿੱਚ ਜ਼ਿਆਦਾ ਬਾਰਿਸ਼ ਪੈਣ ਕਰਕੇ ਦਰਿਆਵਾਂ 'ਚ ਵੀ ਹੜ੍ਹ ਆਏ ਤੇ ਸੜਕਾਂ ਦਾ ਜਿਹੜਾ ਕਿ ਖਸਤਾ ਹਾਲਤ ਹੋ ਗਈ, ਉਹਦੇ ਕਰਕੇ ਅੱਜ ਜਿਹੜਾ ਲੁੱਕ ਦਾ ਕੰਮ ਅਸੀਂ ਨੇੜੇ ਖਾਲਸਾ ਕਾਲਜ ਤੋਂ ਸ਼ੁਰੂ ਕਰਕੇ ਕੀਰਤਪੁਰ ਸਾਹਿਬ ਤੱਕ ਤੇ ਇੱਥੇ ਤੋਂ ਅਸੀਂ ਨੰਗਲ ਤੱਕ, ਕੀਰਤਪੁਰ ਸਾਹਿਬ ਤੋਂ ਨੰਗਲ ਤੱਕ ਜਿਹੜੀ ਸਾਰੀ ਸੜਕ ਹੈ ਉਹ ਅਸੀਂ ਪ੍ਰੋਪਰ ਇਹਦੇ ਪਰ ਪੈਚ ਵਰਕ ਕਰਕੇ ਦੁਬਾਰੇ ਸਾਰੇ ਪਰ ਮਸ਼ੀਨ ਨਾਲ ਲੁੱਕ ਪਾ ਕੇ, ਜਿਹੜੇ ਕਿ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ, ਉਹ ਤੋਂ ਪਹਿਲਾਂ ਅਸੀਂ ਤਿਆਰ ਕਰਕੇ ਲੋਕਾਂ ਨੂੰ ਦੇਣੀ।
ਕਰਵਾ ਲਓ, ਉਹਨੂੰ ਬੁਲਾ ਲਓ।
ਤੇ ਅਸੀਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਥੋੜਾ ਜਿਹਾ ਆਰਾਮ ਨਾਲ ਚੱਲਣ, ਜਿਹਦੇ ਕਰਕੇ ਕਿ ਸੱਟ ਚੋਟ ਤੇ ਬਚਾਅ ਰਵੇ। ਦੋ ਚਾਰ ਦਿਨ ਦੀ ਗੱਲ ਹੈ, ਅਸੀਂ ਸਾਰਾ ਕੁਝ ਓਕੇ ਕਰ ਦੇਣਾ ਸੜਕ ਦਾ, ਫਿਰ ਆਪਣਾ ਜਿੱਦਾਂ ਮਰਜ਼ੀ ਤੁਸੀਂ ਚੱਲ ਸਕਦੇ, ਕਿਉਂਕਿ ਖੱਡੇ ਜ਼ਿਆਦਾ ਹੋਣ ਕਰਕੇ ਬਾਰਿਸ਼ ਕਰਕੇ ਐਕਸੀਡੈਂਟ ਵਗੈਰਾ ਹੁੰਦੇ, ਉਹਦੀ ਅਸੀਂ ਲੋਕਾਂ ਦਾ ਆਪਣੇ ਜਾਨ ਮਾਲ ਦਾ ਜਿਹੜਾ ਕਿ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਮੰਤਰੀ ਸਾਹਿਬ ਵੱਲੋਂ ਤੇ ਪਾਰਟੀ ਵੱਲੋਂ ਮੀਡੀਆ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਹਲਕੇ ਦੀ, ਪ੍ਰੈਸ, ਇਲੈਕਟ੍ਰੋਨਿਕ, ਸਾਰਾ ਮੀਡੀਆ ਨਾਲ ਤਾਲਮੇਲ, ਜੋ ਵੀ ਜ਼ਿੰਮੇਵਾਰੀਆਂ ਪਾਰਟੀ ਵੱਲੋਂ ਮਿਲਣਗੀਆਂ।
ਪਾਰਟੀ ਦੇ ਕੰਮਾਂ ਬਾਰੇ, ਮੁੱਦਿਆਂ ਬਾਰੇ ਸਰਕਾਰ ਤੱਕ ਜੋ ਵੀ ਮੇਰਾ ਫਰਜ਼ ਬਣਦਾ ਹੈ, ਮੈਂ ਆਪਣਾ ਨਿਭਾਊਂਗਾ। ਇਲਾਕੇ ਦੀਆਂ ਸਮੱਸਿਆਵਾਂ ਉੱਪਰ ਮੰਤਰੀ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਮੀਡੀਆ ਦੇ ਰਾਹੀਂ, ਤੇ ਜੋ ਸਰਕਾਰ ਵੱਲੋਂ ਚੰਗੇ ਕੰਮ ਕੀਤੇ ਜਾ ਰਹੇ ਆ ਉਹਨਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਜਿਹੜਾ ਪੈਚ ਵਰਕ ਚੱਲ ਰਿਹਾ, ਇਹਦੇ ਬਾਰੇ ਮੈਂ ਇੰਨਾ ਕਹਿਣਾ ਚਾਹੁੰਦਾ, ਮੈਂ ਲੰਘਿਆ ਜਾਂਦਾ ਸੀ, ਮੈਂ ਦੇਖ ਕੇ ਰੁਕ ਗਿਆ ਕਿ ਇਹ ਕੋਈ ਐਦਾਂ ਨਹੀਂ ਹੈ ਜਿਵੇਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਗੋਗਲੂਆਂ ਤੋਂ ਮਿੱਟੀ ਝਾੜਨੇ ਵਾਲਾ ਕੰਮ ਹੁੰਦਾ ਸੀ ਵੀ ਖੱਡੇ ਪੈ ਗਏ, ਪੀਡਬਲਯੂਡੀ ਮਹਿਕਮੇ ਵਾਲਿਆਂ ਨੂੰ ਦੇਤੀਆਂ ਦੋ ਗੱਡੀਆਂ ਲੈ ਕੇ ਵਿਚਾਰੇ ਉਹ ਖਾਨਾ ਪੂਰਤੀ ਲਈ ਖੱਡਿਆਂ ਦੇ ਵਿੱਚ ਪਾਉਂਦੇ ਫਿਰਦੇ ਸੀ ਤੇ ਇੱਕ ਕਹਿਣ ਨੂੰ ਵੀ ਹਾਂ ਕੰਮ ਹੋ ਰਿਹਾ। ਥੋੜਾ ਜਿਹਾ ਸਮਾਂ ਇਹਦੇ 'ਚ ਇਸ ਲਈ ਲੱਗ ਗਿਆ ਕਿ ਇਹਦਾ ਪ੍ਰੋਪਰ ਦੋ ਕਰੋੜ ਤੋਂ ਉੱਪਰ ਦਾ ਟੈਂਡਰ ਹੋਇਆ ਹੈ ਰਿਪੇਅਰ ਦਾ। ਮੰਤਰੀ ਸਾਹਿਬ ਨੇ ਟੈਂਡਰ ਕਰਵਾ ਕੇ, ਪੈਸਾ ਰਿਲੀਜ਼ ਕਰਵਾ ਕੇ ਤੇ ਇਹਦਾ ਕੰਮ ਸ਼ੁਰੂ ਕਰਵਾਇਆ ਹੈ ਤੇ ਪੂਰਾ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਪੈਚ ਵਰਕ ਹੋ ਰਿਹਾ। ਜਿਹੜਾ ਇਹ ਦੁਬਾਰਾ ਸੜਕ ਹੈ, ਜਦੋਂ ਤੱਕ ਕੋਈ ਏਦਾਂ ਦੀਆਂ ਭਾਰੀ ਬਰਸਾਤਾਂ ਜਾਂ ਕੋਈ ਨਹੀਂ ਆਉਂਦੀ, ਉਦੋਂ ਤੱਕ ਸੜਕ ਨਹੀਂ ਟੁੱਟਦੀ, ਵਧੀਆ ਲੰਬਾ ਸਮਾਂ ਕੱਢੂਗੀ ਤੇ ਉਹਦੇ ਲਈ ਸਮਾਂ ਲੱਗਦਾ ਹੈ। ਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਥੋੜਾ ਜਿਹਾ ਪੇਸ਼ੈਂਸ ਰੱਖੋ, ਸਬਰ ਰੱਖੋ, ਹਫ਼ਤੇ ਦਸ ਦਿਨ ਦੇ ਅੰਦਰ ਅੰਦਰ ਸਾਡੀ ਇਹ ਸੜਕ ਹੈ ਜਿਹੜੀ ਬਿਲਕੁਲ ਐਨ ਵਧੀਆ ਤਰੀਕੇ ਨਾਲ ਆਵਾਜਾਈ ਲਈ ਲੋਕਾਂ ਦੇ ਹਵਾਲੇ ਹੋਊਗੀ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ, ਸਾਡੇ ਬਹੁਤ ਇੱਕ ਵੱਡਾ ਇਤਿਹਾਸਕ ਸਮਾਗਮ ਮਨਾਇਆ ਜਾ ਰਿਹਾ ਅਨੰਦਪੁਰ ਸਾਹਿਬ ਦੇ ਵਿੱਚ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ, ਜਿਹਦੇ ਵਿੱਚ ਵੱਧ ਚੜ ਕੇ ਅਸੀਂ ਲੋਕ ਇੱਕ ਦੂਜੇ ਦਾ ਸਹਿਯੋਗ ਕਰੀਏ, ਸ਼ਹਿਰ ਨੂੰ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੀਏ, ਤਾਂ ਕਿ ਜਿਹੜੀ ਪੂਰੀ ਦੁਨੀਆ ਤੋਂ ਲੋਕ ਸੰਗਤ ਇੱਥੇ ਆਈ ਹੈ, ਆਵੇ ਆਊਗੀ, ਉਹ ਲੋਕ ਹੈ ਜਿਹੜੇ ਬਾਹਰ ਜਾ ਕੇ ਅਨੰਦਪੁਰ ਸਾਹਿਬ ਦੀ ਚੰਗੀ ਜਿਹੜੀ ਇੱਕ ਤਸਵੀਰ ਹੈ ਲੋਕਾਂ 'ਚ ਪੇਸ਼ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਾਜੀ ਮੇਰਾ ਜੱਸੇ ਨਾਮ ਕਰਕੇ ਸਾਰੇ ਜਾਣਦੇ ਜੀ, ਸ੍ਰੀ ਅਨੰਦਪੁਰ ਸਾਹਿਬ ਦਾ ਮੈਂ ਹੈਗਾ ਭਾਜੀ, ਇੱਥੇ ਖਾਲਸਾ ਕਾਲਜ ਕੋਲ ਮੇਰਾ ਆਪਣਾ ਕੈਫੇ ਹੈ ਭਾਜੀ। ਹਾਂਜੀ, ਅੱਜ ਅੱਜ ਕੀ ਪ੍ਰੋਗਰਾਮ ਹੈ ਜੀ? ਭਾਈ ਅੱਜ ਦਾ ਵਾ- ਬਣਦਾ ਤਾਂ ਧੰਨਵਾਦ ਕਰਨਾ ਹੈ ਜੀ ਮੰਤਰੀ ਸਾਹਿਬ ਦਾ, ਕਿਉਂਕਿ ਇੱਥੇ ਹੜ੍ਹਾਂ ਕਾਰਨ ਭਾਜੀ ਬਰਸਾਤ ਭਾਰੀ ਪਈ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਤੇ ਸੇਵਾਵਾਂ ਚੱਲਦੀਆਂ ਸੀਗੀਆਂ ਜੀ, ਤੇ ਉਹਦੇ ਕਰਕੇ ਰੋਡ ਦਾ ਬਹੁਤ ਬੁਰਾ ਹਾਲ ਸੀ ਭਾਜੀ, ਤੇ ਸਾਡੇ ਖਾਲਸਾ ਕਾਲਜ ਦੇ ਮੂਹਰੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤੇ ਅਸੀਂ ਭਾਈ ਮੈਂ ਕਹਿੰਦਾ ਰੋਜ਼ ਦੇ ਪੰਜ ਛੇ ਦਾ ਮਤਲਬ ਉਹ ਸੀ ਜਿਹੜੇ ਅਸੀਂ ਹੱਥੋਂ ਚੱਕਦੇ ਸੀਗੇ ਜੀ।
ਐਕਸੀਡੈਂਟ ਵੀ ਕਿੰਨੇ ਨੇ ਖੇਰੇ ਵੀ ਹੈਗੇ ਕਈ।
ਮਤਲਬ ਜਦੋਂ ਰਾਤ ਨੂੰ ਅਸੀਂ ਘਰੇ ਜਾਂਦੇ ਸੀ, ਸਵੇਰ ਨੂੰ ਕਈ ਬੰਪਰ ਪਏ ਹੁੰਦੇ ਸੀ ਗੱਡੀਆਂ ਦੇ, ਜਿਹੜੇ ਰਾਤ ਨੂੰ ਸਾਨੂੰ ਪਤਾ ਨਹੀਂ ਕਿਹਦੀਆਂ ਕਿਹਦੀਆਂ ਨਹੀਂ। ਬੱਚੇ ਕਾਲਜ ਵਾਲੇ ਬੱਚੇ ਬੱਚੀਆਂ ਬਹੁਤ ਡਿੱਗਦੀਆਂ ਸੀ ਇੱਥੇ ਭਾਜੀ, ਮਤਲਬ ਬਹੁਤ ਨੁਕਸਾਨ ਸੀ ਇਸ ਰੋਡ ਦਾ।
ਤੇ ਲੋਕ ਪੈਣ ਨਾਲ ਰਾਹਤ ਮਿਲੀ ਦਾ।
ਬਿਲਕੁਲ ਬਿਲਕੁਲ ਭਾਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹੈ ਜੀ ਸਾਰਿਆਂ ਦੇ। ਸਾਡਾ ਸੁਨੇਹਾ ਅਸੀਂ ਲਾਇਆ ਸੀ ਰਲ ਮਿਲ ਕੇ, ਉਹ ਕਬੂਲ ਕੀਤਾ, ਤੇ ਹੁਣ ਤਾਂ ਰੋਡ ਵੀ ਵੈਸੇ ਟੈਂਪਰੇਰੀ ਨਹੀਂ ਬਣ ਰਿਹਾ, ਪ੍ਰੋਪਰ ਬਣ ਰਿਹਾ ਭਾਜੀ। ਲੁੱਕ ਦਾ ਛਿੜਕਾਅ ਕਰਕੇ ਪ੍ਰੋਪਰ, ਕੋਈ ਟਾਈਮ ਪਾਸ ਨਹੀਂ, ਵਧੀਆ ਰੋਡ ਪ੍ਰੋਪਰ ਮੇਨਟੇਨ ਹੋ ਰਿਹਾ, ਤੇ ਅਸੀਂ ਧੰਨਵਾਦ ਕਰਦੇ ਆ ਜੀ ਸਾਰੇ ਜਿੰਨੇ ਵੀ ਸਾਡੇ ਆਪਣੇ ਦੁਕਾਨਦਾਰ ਬੰਦੇ ਆ ਜੀ ਸਾਰੇ ਜੀ, ਬਹੁਤ ਬਹੁਤ ਧੰਨਵਾਦ। ਮੰਤਰੀ ਬਾਅਦ ਮੰਤਰੀ ਸਾਹਿਬ ਦਾ ਤਾਂ ਬਹੁਤ ਵਧੀਆ ਧੰਨਵਾਦ ਜੀ। ਮੈਂ ਤਾਂ ਪਹਿਲੇ ਵੀ ਆਪਣੇ ਉਹਦੇ ਪਰ ਵੀ ਧੰਨਵਾਦ ਕੀਤਾ ਉਹਨਾਂ ਦਾ, ਕਿਉਂਕਿ ਅਸੀਂ ਸੁਨੇਹਾ ਉਹਨਾਂ ਤੱਕ ਪਹੁੰਚਾਇਆ, ਉਹਨਾਂ ਨੇ ਸਾਡੀ ਮੰਨੀ ਹੈ ਜੀ। ਸਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਮੰਤਰੀ ਸਾਹਿਬ ਦਾ। ਉਹਨਾਂ ਦੇ ਨਾਲ ਵੀ ਉਹਨਾਂ ਦੇ ਨਾਲ ਸੀਗੇ ਜੀ, ਅੱਗੇ ਵੀ ਉਹਨਾਂ ਨੇ ਸਾਡੇ ਸੇਵਾ ਜਿੱਥੇ ਸਾਡਾ ਸਾਨੂੰ ਬੁਲਾਉਂਗੇ ਅਸੀਂ ਇੱਥੇ ਹਾਜ਼ਰ ਹਾਂ ਜੀ। ਅਸੀਂ ਇਹੀ ਆਸ ਕਰਦੇ ਹਾਂ ਕਿ ਐਦਾਂ ਹੀ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡੇ ਅਨੰਦਪੁਰ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।